ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115565790। ਦੋਸਤੋ, ਅੱਜ ਦੀ ਵੀਡੀਓ ਉਹਨਾਂ ਵੀਰਾਂ ਲਈ ਖਾਸ ਹੋਣ ਵਾਲੀ ਹੈ ਜਿਹੜੇ ਵੀਰ ਕਹਿੰਦੇ ਵੀ ਆਪਾਂ ਬਿਲਕੁਲ ਰਿੰਗ ਸਿੰਗ ਦੀ ਪਹਿਲੇ ਸੂਏ ਝੋਟੀ ਤਾਜੀ ਸੂਈ ਹੋਈ ਲੈਣੀ ਹੈ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ ਦੋਸਤੋ। ਲਾਈਵ ਮਿਲਕਿੰਗ ਕਰਕੇ ਦਿਖਾਵਾਂਗੇ, ਵਾਜਬ ਰੇਟ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਸੰਪਰਕ ਜ਼ਰੂਰ ਬਣਾ ਲਿਓ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਨਾਮ ਹਣੀ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਹਣੀ ਹੈ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਵੀਰੇ ਆਪਣਾ?
7681949842।
7681949842। ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦੇਖਨੇ, ਕਿੰਨਵਾਂ ਸੂਆ ਸੂਈ ਹੈ?
ਪਹਿਲਾ ਸੂਆ ਹੀ ਸੂਈ ਹੈ ਜੀ।
ਪਹਿਲਾ ਸੂਆ ਸੂਈ ਹੈ। ਸੂਈ ਨੂੰ ਕਿੰਨੇ ਦਿਨ ਹੋ ਗਏ?
ਕੱਲ ਸਵੇਰ ਦੀ ਸੂਈ ਆ, ਬੋਲਿਓ ਖਾਲੀ ਕਰ।
ਕੱਲ ਸਵੇਰ ਦੀ ਸੂਈ ਹੈ ਤੇ ਬੋਲੋਂ ਬਿਲਕੁਲ ਖਾਲੀ ਹੈ।
ਖਾਲੀ।
ਕਿੰਨੇ ਕੁ ਬੋਲੇ ਤੋਂ ਸਟਾਰਟਿੰਗ ਕੀਤੀ ਹੈ?
ਬੋਲਾ ਬਾਈ ਜਿਹਦਾ ਚੋਣ ਚੋਣ ਵਾਲਾ 7 ਕਿਲੋ, ਸਾਰਾ ਬੋਲਾ 9 ਕਿਲੋ।
ਦੋਸਤੋ, ਕੱਲ ਸਵੇਰ ਦੀ ਦੋਸਤ ਵੀਰ ਕਹਿੰਦਾ ਝੋਟੀ ਸੂਈ ਹੈ, ਜਿਹਦਾ ਬੱਚੇ ਬੱਚੇ ਦਾ ਲਾਉਣਾ ਹੈ ਤਾਂ ਤਾਂ 9 ਕਿਲੋ ਹੈ, ਨਹੀਂ 7 ਕਿਲੋ ਬੋਲਾ ਚੋਣ ਚ ਆ ਜਾਂਦਾ ਹੈ।
ਇਹ ਤਾਂ 9 ਕਿਲੋ,
ਬਿਲਕੁਲ ਐਨ ਬਰੀਕ ਸਕਿਨ, ਮੁੱਠੀ ਵਾਲਾ ਨਿਖੜਵਾਂ ਥਣ, ਥਣ ਲੇਵੇ ਦੀ ਬਿਲਕੁਲ ਸਾਫ਼। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਹਣੀ ਨਾਲ ਜ਼ਰੂਰ ਕੰਟੈਕਟ ਕਰ ਲਿਓ। ਖੋਲ ਕੇ ਵੀਰੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ, ਨਿਖੜਵਾਂ ਥਣ ਗੈਪ ਤੇ ਪਹਿਲਾ ਸੂਆ ਸੂਈ ਹੈ, ਰਿੰਗ ਸਿੰਗ ਬਿਲਕੁਲ ਐਨ ਬਰੀਕ ਸਕਿਨ ਤੇ ਗੋਲ ਸਿੰਗ ਮੁੱਠੀ ਵਾਲਾ, ਤੇ ਮੁੱਠੀ ਵਾਲਾ ਹੀ ਨਿਖੜਵਾਂ ਥਣ ਹੈ, ਚੰਗੀ ਬੇਲ ਬੂਲ ਆ ਝੋਟੀ ਦੇ। ਥਣ ਹਵਾਨੇ ਦੀ ਕੁਆਲਿਟੀ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਦੋਸਤੋ, ਬਿਲਕੁਲ ਸ਼ਾਂਤ ਸੀਲ ਠੰਡੇ ਸੁਭਾਅ ਵਾਲੀ। ਤੇ ਲਾਈਵ ਆਪਾਂ ਮਿਲਕਿੰਗ ਕਰਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਹਣੀ ਨਾਲ ਜ਼ਰੂਰ ਕੰਟੈਕਟ ਕਰ ਲਿਓ। ਪਿੰਡ ਹੈਗਾ ਵੀਰ ਦਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਮੋੜ ਲਿਆ ਹਣੀ ਵੀਰ। ਤੇ ਮੋਬਾਈਲ ਨੰਬਰ 76819 49842।
49800।
ਪਹਿਲਾ ਸੂਆ ਸੂਈ ਆ, ਔਲ ਬਿਲਕੁਲ ਕਰਦੀ ਨੀਗੀ ਤੇ ਬੱਚੇ ਤੇ ਫੁੱਲ ਸਹਿਮਤ ਹੈਗੀ। ਤਾਜੀ ਕੱਲ ਦੀ ਸੂਈ ਆ, ਧਾਰਾਂ ਮਾਰ ਕੇ ਬਿਲਕੁਲ ਵਾਜਬ ਰੇਟ ਵੀਡੀਓ ਦੇ ਵਿੱਚ ਕਰਵਾ ਦਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਹਣੀ ਨਾਲ ਜ਼ਰੂਰ ਕੰਟੈਕਟ ਕਰ ਲਿਓ। ਲੈ ਹਣੀ ਵੀਰੇ, ਬੱਚਾ ਛੱਡ ਕੇ ਧਾਰਾਂ ਮਾਰ ਕੇ ਦਿਖਾ ਦੇ।
ਛੋਟੀ ਲਿਆ।
ਦੋਸਤੋ, ਚੋਣ ਚਵਾ ਦੀ ਵੀਰ ਕਹਿੰਦਾ ਹੈਗੀ ਹੈ ਬਿਲਕੁਲ ਐਨ ਓਕੇ। ਬੱਚਾ ਪ੍ਰੋਪਰ ਝੋਟੀ ਚੱਟਦੀ ਹੈ, ਕੋਈ ਔਲ ਨਹੀਂ, ਕੋਈ ਫੌਲ ਨਹੀਂ। ਸਵੇਰੇ ਦੀ ਚਵਾਈ ਕਹਿ ਕੇ ਵਜੇ ਹੋਈ ਹੋਈ ਹੈ ਵੀਰੇ?
6 ਵਜੇ ਦੀ ਹੋਈ ਆ ਬਾਈ, 6 ਤੋਂ 6 ਹੀ ਹੁੰਦੀ ਹੈ ਸ਼ਾਮ ਨੂੰ ਵੀ।
6 ਤੋਂ 6 ਵੀਰ ਕਹਿੰਦਾ ਚਵਾਈ ਹੋਈ ਹੋਈ ਆ, ਕੋਈ ਡੰਗ ਦਿਹਾੜੀ ਨਹੀਂ ਛੱਡੀ, ਬਿਲਕੁਲ ਐਨ ਕੰਪੈਕਟ ਅਡਰ, ਮੁੱਠੀ ਵਾਲਾ ਨਿਖਣਵਾ ਥਣ, ਬਰੀਕ ਸਕਿਨ। ਤੇ ਵੀਰੇ ਕਿੰਨਾ ਕੁ ਦੁੱਧ ਦੇ ਦੂ ਪੀਕ ਲੈਵਲ ਤੇ ਜਾ ਕੇ?
ਪੀਕ ਲੈਵਲ ਤੇ ਜਾ ਕੇ ਬਾਈ ਊਂ ਲੋਕਾਂ ਵਾਂਗੂ ਨਹੀਂ ਕਹਿੰਦੇ, 14 ਕਿਲੋ ਦੁੱਧ ਝੋਟੀ ਪਹਿਲੇ ਸੂਏ ਦੀ।
ਦੋਸਤੋ, ਇੰਨਾ ਕੁ ਦੁੱਧ ਦੇਖੋ ਝੋਟੀ ਓਟਦੀ ਵੀ ਹੈ, ਬਿਲਕੁਲ ਐਨ 14 ਕਿਲੋ ਵੀਰ ਕਹਿੰਦਾ ਵੀ ਪਹਿਲੇ ਸੂਏ ਪੀਕ ਲੈਵਲ ਤੇ ਜਾ ਕੇ ਦੁੱਧ ਦੇ ਦੂ। 8-9 ਕਿਲੋ ਹੁਣ ਬੋਲੀ ਤੋਂ ਝੋਟੀ ਨੇ ਸਟਾਰਟਿੰਗ ਕੀਤੀ ਹੈ। ਬਾਕੀ ਵੱਡੀ ਗੱਲ ਸੀਲ ਸ਼ਾਂਤ ਹੈਗੀ, ਠੰਡੇ ਸੁਭਾਅ ਵਾਲੀ ਹੈ, ਨਾੜੂਆ ਬਿਲਕੁਲ ਨਾਲ ਆ, ਨਾੜੂਆ ਬੱਚੇ ਦਾ ਟੁੱਟ ਗਿਆ।
ਆਲੇ ਨਾੜੂਆ ਵੀ ਦੇਖ ਇਸਦਾ।
ਬਾਕੀ ਘਰੇ ਆ ਕੇ ਦੇਖੋਗੇ ਤਾਂ ਨਿਰਾਸ਼ ਹੋਣ ਵਾਲਾ ਕੋਈ ਸਿਸਟਮ ਨਹੀਂਗਾ, ਕਿਉਂਕਿ ਚੋਣ ਚਵਾ ਦੀ ਵੀ ਝੋਟੀ ਚੰਗੀ ਹੈ। ਹਣੀ ਬੰਨ ਕੇ ਵੀਰੇ ਧਾਰਾਂ ਮਾਰ ਕੇ ਦਿਖਾ ਦੇ ਲੈ। ਦੋਸਤੋ ਥਣ ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣਾ ਕੱਢਿਆ ਮੁੱਠੀ ਵਾਲਾ ਨਿਖੜਵਾ। ਬਾਕੀ ਕੋਈ ਪਾਸਾ ਆਸਾ ਵੀ ਨਹੀਂ ਹੈਗਾ ਕੋਈ ਝੋਟੀ ਨੂੰ, ਬਿਲਕੁਲ ਐਨ ਸਾਫ ਸੁਥਰੀ ਝੋਟੀ ਆ।
ਉਹ ਮੈਂ ਹੁਣ ਤਾਂ ਇੱਧਰ ਲੱਗਦਾ
ਦੇਖ ਸਕਦੇ ਹੋ, ਨੇੜੇ ਤੋਂ ਚੈੱਕ ਕਰ ਲਓ, ਨਿਖੜਵੇਂ ਥਣ ਗੈਪ ਤੇ ਲੈ। ਹਣੀ ਵੀਰੇ ਧਾਰਾਂ ਮਾਰ ਕੇ ਦਿਖਾ ਦੇ।
ਹੱਥ ਵੀ ਨਾ ਲਾਵੇ ਕੋਈ ਬੰਦਾ।
ਆਹ ਚੈੱਕ ਕਰ ਲਓ ਦੋਸਤੋ, ਚਵਾਈ ਦੀ ਹੈਗੀ ਆ ਬਿਲਕੁਲ ਐਨ ਓਕੇ। ਤੇ ਵੀਰੇ ਮੂਹਰਲਿਆਂ ਚੋਂ ਵੀ ਮਾਰ ਦੇ। ਦੋਸਤੋ ਮੂਹਰਲਿਆਂ ਦੀਆਂ ਵੀ ਧਾਰਾਂ ਮਾਰ ਕੇ ਦਿਖਾਤੀਆਂ, ਮਗਰਲਿਆਂ ਦੀਆਂ ਵੀ ਮਾਰ ਕੇ ਦਿਖਾਤੀਆਂ। ਤੇ ਹਣੀ ਰੇਟ ਕੀ ਹੋਊਗਾ ਵਾਜਬ ਲੈਣ ਦੇ ਨਾਲ ਵੀਰੇ?
ਲੈਣ ਦੇਣ ਵਾਲਾ ਮੁੱਲ ਤਾਂ ਬਈ ਕਰਦੇ ਆ 1,65,000 ਰੁਪਈਆ।
ਤੇ ਹੋਊ ਕਿੰਨੇ ਦੀ ਜਸਨ ਉਹ?
ਹੋਊ ਲੈਣ ਦੇ ਬਸ 1,48,000 ਦਾ ਝੋਟੀ ਦੇ ਲੈਣਾ ਹੀ ਆ।
ਦੋਸਤੋ 1,48,000 ਵੀਰ ਕਹਿੰਦਾ ਲੈਣਾ ਹੀ ਆ, ਘਰੇ ਆਏ ਬੰਦਾ 1,48,000 ਚੋਂ ਮਾਣ ਤਾਂ ਨਹੀਂ ਹੋਊਗਾ ਜ਼ਿਆਦਾ ਕੋਈ ਫਰਕ ਵੀਰ ਕਹਿੰਦਾ ਪਰ ਰੱਖਿਆ ਨਹੀਂ, ਲੋਕਾਂ ਵਾਂਗੂ 2-2.5 ਮੁੱਲ ਨਹੀਂ ਕੀਤਾ। ਪਹਿਲਾ ਸੂਆ ਤਾਜੀ ਸੂਈ ਆ, ਚੰਗਾ ਕੱਦ ਕੱਟ, ਗੋਲ ਸਿੰਗ ਤੇ 8-9 ਕਿਲੋ ਬੋਲੀ ਤੋਂ ਹਾਜ਼ਰ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।